ਆਪਣੇ ਆਪ ਖੇਤੀ ਕਰਨ ਵਾਲੀ ਕੁੜੀ Meku Dhillon, ਜੋ ਕਿ ਆਪਣੀ ਟਰੈਕਟਰ ਵਾਲੀ ਵੀਡੀਓ ਦੇ ਬਾਅਦ ਚੋਂ ਚਰਚਾ ਦੇ ਵਿੱਚ ਬਣੀ ਹੋਈ ਸੀ ਤੇ ਉਸ ਤੋਂ ਬਾਅਦ ਹੁਣ ਇੱਕ ਵੱਡਾ ਵਿਸ਼ਾ ਉਸ ਦੀ ਜ਼ਿੰਦਗੀ ਦਾ ਜੋ ਕਿ ਚਰਚਾ ਦੇ ਵਿੱਚ ਬਣਿਆ ਹੋਇਆਗਾ।
ਮੇਕੀ
ਆਪਾਂ ਸਭ ਨੂੰ ਪਤਾ ਹੀ ਹੈ ਕਿ Meku Dhillon ਦਾ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀਗਾ।
ਵਿਆਹ ਤੇ
ਬਾਅਦ ਚੋਂ ਹੁਣ ਉਹ ਸੈਡ ਸਟੇਟਸ ਪਾ ਰਹੀ ਹੈ ਤੇ ਆਪਣੇ ਹਸਬੈਂਡ ਦੇ ਨਾਲ ਵੀਡੀਓ ਵੀ ਨਹੀਂ ਪਾ ਰਹੀ, ਜਿਸ ਕਰਕੇ ਰੋਸਟ ਪੇਜਾਂ ਵਾਲਿਆਂ ਨੇ ਕੁਝ ਅਫਵਾਹਾਂ ਵੀ ਬਣਾਈਆਂ ਹਨ। ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਦੋਨਾਂ ਦੇ ਰਿਲੇਸ਼ਨ ਦੇ ਵਿੱਚ ਕੋਈ ਨਾ ਕੋਈ ਫਰਕ ਤਾਂ ਜ਼ਰੂਰ ਆ ਗਿਆ ਹੈ, ਜਿਸ ਕਰਕੇ Meku Dhillon ਹੁਣ ਆਪਣੇ ਪਿੰਡ ਰਹਿੰਦੀ ਹੈ।
ਨਾ ਨਾ ਹੈ
ਉੱਥੇ ਹੀ ਤੁਹਾਨੂੰ ਦੱਸ ਦੇ ਕਿ Meku Dhillon ਨੇ ਆਪਣੇ ਚੂੜੇ ਲਾਉਣ ਵਾਲੀ ਵੀਡੀਓ ਵੀ ਸ਼ੇਅਰ ਕੀਤੀ ਹੈ ਤੇ ਇੱਕ ਵੀਡੀਓ ਦੇ ਵਿੱਚ ਆਪਣੀ ਵਿਆਹ ਵਾਲੀ ਮੁੰਦਰੀ ਵੀ ਲਾ ਦਿੱਤੀ ਹੈ, ਜਿਸ ਕਰਕੇ ਰੋਸਟ ਪੇਜਾਂ ਵਾਲਿਆਂ ਨੇ ਬਹੁਤ ਜ਼ਿਆਦਾ ਇਹਨਾਂ ਦਾ ਮਜ਼ਾਕ ਵੀ ਉਡਾ ਰਹੇ ਹਨ।
ਹਨ।
ਕੀ ਤੁਸੀਂ ਇਹਨਾਂ ਦਾ ਇੰਸਟਾਗ੍ਰਾਮ ਜਾ ਕੇ ਦੇਖ ਸਕਦੇ ਹੋ ਕਿ ਹੁਣ Meku Dhillon ਆਪਣੇ ਹਸਬੈਂਡ ਦੇ ਨਾਲ ਵੀਡੀਓ ਵੀ ਨਹੀਂ ਪਾ ਰਹੀ। ਤੁਸੀਂ ਪਿਛਲੀਆਂ ਕਈ ਵੀਡੀਓ ਦੇਖ ਸਕਦੇ ਹੋ ਜਿਨ੍ਹਾਂ ਦੇ ਵਿੱਚ Meku Dhillon ਨੇ ਆਪਣੇ ਹਸਬੈਂਡ ਤੋਂ ਬਿਨਾਂ ਵੀਡੀਓ ਬਣਾਈ ਹੈ ਤੇ ਪਹਿਲਾਂ ਵਾਂਗੂ ਆਪਣੇ ਟਰੈਕਟਰ ਦੇ ਨਾਲ ਵੀਡੀਓ ਬਣਾ ਰਹੀ ਹੈ।
ਬਾਕੀ ਇਹਨਾਂ ਦੀ ਗੱਲ ਦੇ ਵਿੱਚ ਕਿੰਨੀ ਕੁ ਜ਼ਿਆਦਾ ਸੱਚਾਈ ਹੈਗੀ, ਉਹ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹ ਇੰਸਟਾਗ੍ਰਾਮ ਵਾਲੇ ਕਈ ਵਾਰੀ ਇਸ ਤਰ੍ਹਾਂ ਦੀਆਂ ਵੀਡੀਓ ਪਾ ਕੇ ਬਾਅਦ ਦੇ ਵਿੱਚ ਕਹਿ ਦਿੰਦੇ ਨੇ ਇਹ ਪ੍ਰੈਂਕ ਸੀਗਾ। ਬਾਕੀ ਜੋ ਵੀ ਤੁਹਾਡਾ ਵਿਚਾਰ ਹੈ ਇਸ ਬਾਰੇ, ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਦੱਸਿਓ।
ਕੀ।
ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਅਪਡੇਟ ਦੇ ਨਾਲ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।